ਜਾਂਦਾ ਅੱਖਾਂ ਤੋਂ। ਨਹੀਂ ਖਾਣਾ, ਰੋਟੀ ਖਾਣੀ ਹੈ? ਨੇੜੇ ਕੀ ਆਵਾਂ ਤੇਰੇ ਬਾਬਾ, ਕਰਮਾਂ ਦਾ ਮਾਰਿਆ ਹੋਇਆ। ਰੋਟੀ ਲਿਆ ਕੇ ਦੇਵਾਂ?
ਉਹ ਤਾਂ ਬਹੁਤ ਮਾੜੀ ਹਾਲਤ ਸਾਨੂੰ ਮਿਲੀ, ਜਲੰਧਰ ਬਾਈਪਾਸ ਤੋਂ ਮਿਲਿਆ ਸੀ। ਬੋਲਦਾ ਨਹੀਂ ਸੀ ਇਹ, ਪਹਿਲਾਂ ਤਾਂ ਦੱਸਦਾ ਨਹੀਂ ਸੀ ਜਾਂ ਦੱਸਣਾ ਨਹੀਂ ਸੀ ਚਾਹੁੰਦਾ ਆਪਦੇ ਬਾਰੇ 'ਚ ਕੁਛ।
ਦੱਸਣ ਦੇ ਹਾਂ ਜੀ।
ਬੜਾ ਪੁੱਛਦੇ ਸੀ ਅਸੀਂ ਇਹਨੂੰ, ਐਂ ਹੀ ਕਹਿੰਦਾ ਹੁੰਦਾ ਸੀ। ਫਿਰ ਹੌਲੀ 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 ਬਹੁਤ ਵਾਰੀ ਕੋਸ਼ਿਸ਼ ਕੀਤੀ। ਚਲੋ ਅੱਜ ਤੁਹਾਡਾ ਧੰਨਵਾਦ, ਤੁਸੀਂ ਆਏ ਹੋ। ਇਹਦੇ ਪਰਿਵਾਰ ਹੈ ਨਹੀਂ ਪਿੱਛੇ, ਬਾਲ ਬੱਚੇ,
ਇਹ ਬੱਚੇ ਹੈਗੇ ਜੀ, ਪਤਾ ਨਹੀਂ ਕਿੱਥੇ ਰਹਿ ਰਹੇ ਆ। ਦੋ ਬੇਟੇ ਦੇ ਆ, ਭੈਣ ਭਰਾ, ਭਰਾ ਦੇ ਪਿੰਡ ਹੀ ਰਹਿੰਦੇ ਜੀ।
ਭੈਣ ਭਰਾ ਇਹਦੇ? ਉਹਨਾਂ ਨੂੰ ਵੀ ਬੇਨਤੀ ਕਰੋ ਮਿਲ ਜਾਣ ਜੀ ਆ ਕੇ,
ਮੈਂ ਉਹਨਾਂ ਨੂੰ ਕਰਦਾ ਜੀ, ਮੈਂ ਆਪਣੀ ਗੱਡੀ 'ਤੇ ਲੈ ਕੇ ਆਵਾਂਗਾ ਜੀ।
ਜ਼ਰੂਰ ਲੈ ਕੇ ਆਇਓ।
ਹਾਂ,
ਬਿਲਕੁਲ ਲੈ ਕੇ ਆਵਾਂਗੇ।
ਤੁਹਾਡਾ ਕੀ ਨਾਮ ਬਾਈ ਜੀ?
ਮੈਂ ਕਰ ਲਏ। ਮੈਂ ਰਣਜੀਤ ਸਿੰਘ ਦਮੋਦਰ ਜੀ।
ਤੁਸੀਂ ਇਹਨਾਂ ਦੀ ਵੀਡੀਓ ਦੇਖੀਆਂ ਸੀ?
ਹਾਂਜੀ।
ਮੈਂ ਨਾ ਤੁਸੀਂ ਜਦੋਂ ਲੈ ਕੇ ਆਏ ਨਾ, ਮੈਂ ਤੁਹਾਨੂੰ ਫੋਲੋ ਕੀਤਾ ਹੋਇਆ ਤੇ ਮੈਂ ਉਦੋਂ ਵੇਖਿਆ ਤੇ ਮੈਂ ਸੋਚਿਆ ਮੈਂ ਜਾਣਾ ਜ਼ਰੂਰ ਆ। ਕੱਲ੍ਹ ਫਿਰ ਤੁਸੀਂ ਇਹਨਾਂ ਦੇ ਨਾਲ ਸੀ, ਮੈਂ ਫਿਰ ਚੇਚਾ ਇਹ ਬਾਈ ਜੀ ਲੁਧਿਆਣੇ ਤੋਂ ਲੋਕਲ ਨੇ, ਦਮੋਦਰ ਹੈ ਜੀ, ਮੈਂ ਸਾਬਕਾ ਸਰਪੰਚ ਹੈ ਜੀ।
ਹਾਂ, ਤੁਹਾਡਾ ਪਿੰਡ ਦਮੋਦਰ ਆ? ਇਹਦਾ ਵੀ ਬਾਪੂ ਦਾ ਦਮੋਦਰ। ਠੀਕ ਆ, ਠੀਕ ਆ ਬਾਈ।
ਹਾਂਜੀ, ਆਵਾਜ਼ ਮੇਰੀ ਪਛਾਣੀ ਉਦਾਂ ਕਿ ਨਹੀਂ?
ਹਾਂਜੀ।
ਹੈਂ?
ਕੌਣ ਨੇ?
ਹਾਂਜੀ।
ਕੌਣ ਨੇ?
ਉਹ ਬਾਪੂ।
ਆਹਾ ਹਾ, ਕੀ ਬਾਤ।
ਇਹ ਬਾਪੂ ਜੀ ਸਾਨੂੰ ਬਹੁਤ ਇੱਕ ਮਾੜੇ ਹਾਲਾਤਾਂ ਦੇ ਵਿੱਚ ਮਿਲੇ ਸੀ। ਬਾਪੂ ਜੀ ਸਾਡੇ ਕੋਲੇ 25/6/24 ਨੂੰ ਆਏ ਸੀਗੇ ਲੁਧਿਆਣੇ ਤੋਂ। ਅਸੀਂ ਬਾਪੂ ਜੀ ਨੂੰ ਜਲੰਧਰ ਬਾਈਪਾਸ ਚੌਂਕ ਤੋਂ ਲੈ ਕੇ ਆਏ ਸੀਗੇ। ਬਾਪੂ ਜੀ ਬੋਲ ਨਹੀਂ ਸਕਦੇ ਸੀ, ਦੱਸ ਨਹੀਂ ਸਕਦੇ ਸੀ ਕੁਛ, ਤੇ ਬਾਪੂ ਜੀ ਦੀ ਹਾਲਤ ਇੰਨੀ ਮਾੜੀ ਸੀ ਤੇ ਚੱਲ ਫਿਰ ਵੀ ਨਹੀਂ ਸਕਦੇ ਸੀ, ਵੀਲ ਚੇਅਰ ਤੇ ਹੀ ਸੀ। ਇੱਥੇ ਆ ਕੇ ਬਾਪੂ ਜੀ ਥੋੜੇ ਠੀਕ ਹੋਏ। ਚਲੋ ਅੱਜ ਵੀ ਵੀਲ ਚੇਅਰ ਤੇ ਹੀ ਨੇ, ਹਸਪੀਟਲ 'ਚ ਐਡਮਿਟ ਨੇ, ਪਰ ਹੁਣ ਆਪਣੇ ਜੋਗੇ ਹੋ ਗਏ ਨੇ।
ਹਾਂਜੀ ਹਾਂਜੀ
ਫਿਰ ਅਸੀਂ ਬਾਪੂ ਜੀ ਜਦੋਂ ਵੀਡੀਓ ਪਾਈ ਸੀ, ਉਹਨਾਂ ਦੇ ਪਿੰਡ ਦਮੋਦਰ ਦੇ ਸਾਬਕਾ ਸਰਪੰਚ ਨੇ, ਇਹਨਾਂ ਨੇ ਵੀਡੀਓ ਦੇਖੀ, ਅੱਜ ਇਹ ਮਿਲਣ ਆਏ ਨੇ। ਇਹ ਦੱਸਦੇ ਨੇ ਉਹਨਾਂ ਦੇ ਭਰਾ ਭੈਣ ਹੈਗੇ ਨੇ, ਪਰਿਵਾਰ ਵੀ ਹੈਗਾ, ਬੱਚੇ ਵੀ ਹੈਗੇ, ਉਹ ਪਤਾ ਨਹੀਂ ਕਿੱਥੇ ਰਹਿੰਦੇ ਨੇ। ਮਤਲਬ ਅੱਜ ਇੱਕ ਲਵਾਰਸ ਬੰਦਾ ਜਿਹਦਾ ਸਾਨੂੰ ਪਤਾ ਹੀ ਨਹੀਂ ਸੀ। ਜਦੋਂ ਬਾਪੂ ਨੂੰ ਪੁੱਛਦੇ ਸੀ, ਬਾਪੂ ਆਪਦਾ ਨਾਮ ਵੀ ਨਹੀਂ ਸਹੀ ਦੱਸਦਾ ਸੀਗਾ। ਬਾਪੂ ਨੂੰ ਜੇ ਪਿੰਡ ਦਾ ਨਾਮ ਪੁੱਛਦੇ ਸੀ, ਉਹ ਵੀ ਨਹੀਂ ਸੀ ਦੱਸਦਾ ਕੁਛ। ਜਾਣ ਕੇ ਜਿਵੇਂ ਬਾਪੂ ਗੁੰਗਾ ਹੁੰਦਾ ਉਦਾਂ ਉਦਾਂ ਕਰਨ ਲੱਗ ਰਹੇ। ਪਰ ਕਈ ਵਾਰੀ ਅਚਾਨਕ ਗੱਲ ਕਰਦੇ ਸੀ, ਜਾ ਕੇ ਪੁੱਛਦੇ ਸੀ ਤਾਂ ਫਿਰ ਗੱਲਾਂ ਵੀ ਕਰਨ ਲੱਗ ਜਾਂਦੇ, ਪਰ ਐਡਰੈਸ ਤੇ ਜਾ ਕੇ ਜਦੋਂ ਗੱਲ ਕਰਦੇ ਸੀ ਫਿਰ ਨਹੀਂ ਸੀ ਸਹੀ ਦੱਸਦਾ ਉਹ। ਤੇ ਅੱਜ ਇਹਨਾਂ ਦੇ ਵੀਰਾਂ ਦੇ ਉਪਰਾਲੇ ਸਦਕਾ ਬਾਪੂ ਦਾ ਸਾਨੂੰ ਪਤਾ ਲੱਗ ਗਿਆ ਵੀ ਬਾਪੂ ਹੈ ਕੌਣ ਆ ਉਹ। ਤੇ ਬਾਪੂ ਦਮੋਦਰ ਪਿੰਡ ਆ, ਜ਼ਿਲ੍ਹਾ ਤੁਹਾਨੂੰ ਪੈ ਜਾਂਦਾ ਬਾਈ ਜੀ ਗੁਰਦਾਸਪੁਰ, ਗੁਰਦਾਸਪੁਰ ਜ਼ਿਲ੍ਹਾ ਤੇ ਤਹਿਸੀਲ ਬਟਾਲਾ ਪੈਂਦੀ ਆ।
ਗੁਰਦਾਸਪੁਰ, ਹਾਂਜੀ, ਤਹਿਸੀਲ ਬਟਾਲਾ।
ਤੇ ਬਾਪੂ ਦਾ ਨਾਂ ਅਮਰੀਕ ਸਿੰਘ ਆ, ਜਿਹਨੂੰ ਅਸੀਂ ਅਨਨੋਨ ਲਿਖਿਆ ਹੋਇਆ ਸੀ, ਤੇ ਅੱਜ ਉਹਦਾ ਪਰਿਵਾਰ ਦਾ ਪਤਾ ਲੱਗ ਗਿਆ ਸਾਨੂੰ।
ਹਾਂਜੀ।
ਅਮਰੀਕ ਸਿੰਘ ਸਨ ਆਫ ਜੀ ਸਵਰਨ ਸਿੰਘ।
ਸਵਰਨ ਸਿੰਘ ਜੀ।
ਬਹੁਤ ਬਹੁਤ ਸ਼ੁਕਰੀਆ ਬਾਈ, ਧੰਨਵਾਦ ਤੁਹਾਡਾ ਜੀ, ਧੰਨਵਾਦ ਤੁਸੀਂ ਨਾਲ ਆਏ, ਸ਼ੁਕਰੀਆ।
ਮੈਂ ਇੱਥੋਂ ਲੋਕਲ ਹਾਂ ਜੀ, ਲੁਧਿਆਣੇ ਤੋਂ।
ਵਾਹਿ ਖਾਲਸਾ ਵਾਹਿ।
ਠੀਕ ਹੈ।
ਹਾਂਜੀ।
ਹਾਂਜੀ, ਠੀਕ ਆ ਜੀ।
ਹੋਰ ਠੀਕ ਠਾਕ ਹੈ ਚਾਚਾ?
ਠੀਕ ਆ ਜੀ।
ਹੋਰ ਕਿੱਦਾਂ?
ਠੀਕ ਹੈ ਜੀ।
ਦਮੋਦਰੋਂ ਬੱਬੂ।
ਹਾਂਜੀ ਹਾਂਜੀ।
ਪਛਾਣ ਲਿਆ ਹੁਣ?
ਹਾਂਜੀ।
ਸਰਪੰਚ ਸਾਬਕਾ।
ਇਹ ਬੰਦਾ ਇਦਾਂ ਦਾ ਸੀ, ਬਹੁਤ ਬੰਦਾ ਵਧੀਆ ਸੀ ਤੇ ਸਾਡੇ ਨਾਲ ਬੜਾ ਪਿਆਰ ਕਰਦਾ ਹੁੰਦਾ ਸੀ। ਮੈਨੂੰ 10 ਸਾਲ ਹੋ ਗਏ ਲੱਭਦੇ ਨੂੰ। ਦੇਖੋ, ਮੇਰੇ ਨਾਲ ਇਹ ਮਾੜੇ ਚੰਗੇ ਸਮੇਂ 'ਚ ਸਾਥ ਦਿੰਦਾ ਸੀ, ਆਪਾਂ ਵੀ ਇਹਦਾ ਸਾਥ ਦਿੰਦੇ ਹਾਂ।
ਇਸੇ ਕਰਕੇ ਤਾਂ ਆਏ ਆ ਮੈਂ।
ਮੈਂ ਸਿਰਫ ਇਸੇ ਕਾਰਨ ਇਸ ਸ਼ਖਸ ਨੂੰ ਮਿਲਣ ਆਇਆ ਕਿ ਇਹ ਮਰਦ ਹੀ ਵਧੀਆ ਇਨਸਾਨ ਸੀ।
ਜਿਹੜਾ ਸੀਗਾ ਮਾੜਾ ਮੋਟਾ।
ਪਹਿਲੋਂ ਇਹ ਸਹੁਰੇ ਪਰਿਵਾਰ 'ਚ ਰਹਿੰਦੇ ਸੀ, ਡੇਰੇ ਬਾਬੇ ਨਾਨਕ ਲਾਗੇ ਬਲੌਰਪੁਰ। ਉੱਥੋਂ ਵੇਚ ਕੇ ਪਿੰਡ ਆ ਗਏ, ਮੁੜ ਕੇ ਜਗ੍ਹਾ ਹੀ ਨਹੀਂ ਬਣ ਪਾਈ। ਬੱਚੇ ਵੀ ਇਦਾਂ ਹੀ ਬਸ ਆਪਣਾ ਵੀ ਕੰਮ ਕਾਰ ਕਰਕੇ, ਸਾਡੇ ਮੰਦਰ ਹੀ ਗੁਰੂ ਵਾਲਮੀਕ ਸਵਾਮੀ ਦਾ, ਉੱਥੇ ਰਹਿੰਦੇ ਹੁੰਦੇ ਸੀ। ਉੱਥੋਂ ਫਿਰ ਜਿਉਂ ਨਿਕਲੇ ਫਿਰ ਇਹ।